ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਜਿਹੜੀ ਆ ਇਹ ਬਹੁਤ ਹੀ ਸਪੈਸ਼ਲ ਵੀਡੀਓ ਆ। ਮੇਰੀਆਂ ਕਾਫੀ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਮੋਢੇ ਦੀ ਜਿਹੜੀ ਕਾਟ ਆ ਉਹ ਸਾਨੂੰ ਤੁਸੀਂ ਪਾਉਣੀ ਦੱਸੋ ਕਿ ਜਿਹੜਾ ਆਪਾਂ ਨਾਲ ਹੀ ਮੋਢਾ ਵੀ ਬਣਾ ਸਕੀਏ, ਕੋਈ ਵੀ ਆਪਾਂ ਸਕੀਵੀ ਬਣਾਉਣੀ ਆ ਜਾਂ ਆਪਾਂ ਕੋਈ ਜੈਕਟ ਬਣਾਉਣੀ ਆ, ਜੈਂਟਸ ਸਵੈਟਰ ਬਣਾਉਣਾ ਆ ਤੇ ਉਹਦੇ ਨਾਲ ਨਾਲ ਹੀ ਆਪਾਂ ਮੋਢਾ ਜਿਹੜਾ ਬਣਾ ਸਕੀਏ ਜਾਂ ਇਸ ਤਰੀਕੇ ਦੇ ਨਾਲ ਆਪਾਂ ਗਲਾ ਵੀ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਤੇ ਜਿਸ ਤਰ੍ਹਾਂ ਆਪਾਂ ਇੱਕ ਤੇ ਸਿੱਧਾ ਹੀ ਇਸ ਤਰ੍ਹਾਂ ਨਾਲ ਕੁੰਡੇ ਰੱਖ ਕੇ ਬਣਾ ਲੈਂਦੇ ਹਾਂ ਤੇ ਇਹ ਵਾਲਾ ਜਿਹੜਾ ਇਹ ਬਿਲਕੁਲ ਡਿਫਰੈਂਟ ਤਰੀਕੇ ਨਾਲ ਬਣੇਗਾ। ਤੇ ਮੈਂ ਇੱਕ ਸਾਈਡ ਦੀ ਜਿਹੜੀ ਕਾਟ ਪਾਈ ਆ, ਆਹ ਬੈਕ ਪਾਸਾ ਆ, ਇਹ ਪਿਛਲੇ ਪਾਸੇ ਦੀ ਜਿਹੜੀ ਆਪਾਂ ਇਹ ਜੈਕਟ ਬਣਾ ਰਹੇ ਹਾਂ ਤੇ ਪਿਛਲੇ ਪਾਸੇ ਦੀ ਇੱਕ ਸਾਈਡ ਤੋਂ ਆਪਾਂ ਇਹ ਜਿਹੜੀ ਕਾਟ ਆ ਪਾ ਲਈ ਆ, ਮੋਢਾ ਬਣਾਉਣਾ ਸ਼ੁਰੂ ਕਰਤਾ ਹੈ। ਹੁਣ ਅੱਗੇ ਜਾ ਕੇ ਆਪਾਂ ਆਪਣੇ ਬਾਕੀ ਕੁੰਡੇ ਜਿਹੜੇ ਉਹ ਵੀ ਘਟਾਵਾਂਗੇ। ਤੇ ਇੱਧਰ ਵਾਲੀ ਸਾਈਡ ਤੋਂ ਆਪਾਂ ਕਾਟ ਪਾ ਲਈ ਆ, ਇਹ 18 ਸਲਾਈਆਂ ਦੀ ਜਿਹੜੀ ਕਾਟ ਆ ਆਪਾਂ ਪਾ ਲਈ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਉਲਟੇ ਪਾਸੇ ਇੱਧਰ ਦੂਸਰੇ ਵਾਲੇ ਪਾਸੇ ਮੋਢੇ ਦੀ ਜਿਹੜੀ ਕਾਟ ਪਾਵਾਂਗੇ, ਉਹ ਵੀ ਮੈਂ ਤੁਹਾਨੂੰ ਨਾਲ ਹੀ ਦੱਸਾਂਗੀ ਕਿ ਕਾਟ ਜਿਹੜੀ ਆਪਾਂ ਕਿਵੇਂ ਪਾਉਣੀ ਆ। ਬਹੁਤ ਹੀ ਸੌਖਾ ਤਰੀਕਾ ਹੈ, ਬਸ ਇੱਕ ਵਾਰ ਸਮਝਣ ਦੀ ਗੱਲ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇੱਥੇ ਸਿਲਾਈ ਦੇ ਉੱਪਰ ਜਿੰਨਾ ਵੀ ਤੁਸੀਂ ਮੋਢਾ ਆਪਣਾ ਚੌੜਾ ਬਣਾਉਣਾ ਆ ਓਨੇ ਤੁਸੀਂ ਕੁੰਡੇ ਸਿਲਾਈ ਦੇ ਉੱਪਰ ਲੈ ਲੈਣੇ ਆ ਇਸ ਤਰੀਕੇ ਦੇ ਨਾਲ। ਵੇਖੋ ਕਿਵੇਂ ਆਪਾਂ ਲੈਣੇ ਕੁੰਡੇ। ਪਹਿਲਾ ਕੁੰਡਾ ਜਿਹੜਾ ਇੱਥੋਂ ਆਪਾਂ ਲੈਣਾ ਵਾ ਤੇ ਇਹਦੇ ਵਿੱਚੋਂ ਆਪਾਂ ਇੱਕ ਹੋਰ ਕੁੰਡਾ ਬਣਾ ਲੈਣਾ ਇਸ ਤਰੀਕੇ ਦੇ ਨਾਲ। ਇੱਕ ਕੁੰਡਾ ਬਣ ਗਿਆ। ਇਸੇ ਤਰ੍ਹਾਂ ਆਪਾਂ 9 ਕੁੰਡੇ ਬਣਾਉਣੇ ਨੇ। 1, 2, 3, 4, 5। ਤੁਸੀਂ ਘੱਟ ਵੀ ਬਣਾ ਸਕਦੇ ਜੇ ਤੇ ਵੱਧ ਵੀ ਬਣਾ ਸਕਦੇ ਜੇ। ਜੇ ਤੁਸੀਂ ਚੌੜਾ ਬਣਾਉਣਾ ਮੋਢਾ ਤੇ ਵੱਧ ਬਣਾ ਲਓ, ਜੇ ਥੋੜਾ ਮਤਲਬ ਮੋਢੇ ਦੀ ਪੱਟੀ ਜਿਹੜੀ ਘੱਟ ਬਣਾਉਣੀ ਹੈ ਤੇ ਤੁਸੀਂ ਘੱਟ ਕੁੰਡੇ ਵੀ ਰੱਖ ਸਕਦੇ ਜੇ। ਇਹ ਹੋ ਗਏ ਸਾਡੇ 7 ਕੁੰਡੇ। ਇਹ ਹੋ ਗਏ 8 ਤੇ ਆਹ ਹੋ ਗਏ 9। ਇਸ ਤਰੀਕੇ ਦੇ ਨਾਲ ਆਪਾਂ 9 ਕੁੰਡੇ ਜਿਹੜੇ ਸਿਲਾਈ ਦੇ ਉੱਪਰ ਐਕਸਟਰਾ ਪਾ ਲਏ।
ਹੁਣ 9 ਕੁੰਡੇ ਸਿਲਾਈ ਦੇ ਉੱਪਰ ਪਾਉਣ ਤੋਂ ਬਾਅਦ ਮੈਂ ਇੱਥੇ ਉਲਟਾ ਉਲਟਾ ਬਾਰਡਰ ਬਣਾਇਆ। ਤੁਸੀਂ ਕੋਈ ਵੀ ਬਣਾ ਸਕਦੇ ਹੋ, ਇੱਕ ਉਲਟੇ ਇੱਕ ਸਿੱਧੇ ਵਾਲਾ ਵੀ ਬਣਾ ਸਕਦੇ ਹੋ ਤੇ ਉਲਟਾ ਉਲਟਾ ਵੀ ਬਣਾ ਸਕਦੇ ਹੋ। ਜਿਵੇਂ ਦਾ ਤੁਸੀਂ ਚਾਹੋ ਉਵੇਂ ਦਾ ਬਾਰਡਰ ਜਿਹੜਾ ਬਣਾ ਸਕਦੇ ਹੋ। ਹੁਣ ਆਪਾਂ ਕੀ ਕਰਨਾ, ਇਹ 9 ਕੁੰਡੇ ਜਿਹੜੇ ਆਪਾਂ ਐਕਸਟਰਾ ਪਾਏ ਆ, ਇੱਥੇ ਆਪਾਂ ਇਹ 9 ਕੁੰਡੇ ਹੁਣ ਘਟਾਉਣੇ ਆ। ਵੇਖੋ ਕਿਸ ਤਰੀਕੇ ਦੇ ਨਾਲ, 1, 2, 3, 4, 1, 2, 3, 4 ਤੇ 1। 9 ਕੁੰਡੇ ਹੋ ਗਏ। ਅੱਗੇ ਹੁਣ ਆਪਾਂ 9 ਕੁੰਡੇ, 1, 2, 3, 4, 5, 6, 7, 8 ਤੇ 9। 9 ਕੁੰਡੇ ਆ, ਇੱਥੋਂ ਤੱਕ ਸਾਡੇ 9 ਕੁੰਡੇ ਆ। ਹੁਣ ਆਪਾਂ ਇੱਥੋਂ ਤੱਕ ਇੱਕ ਕੋਈ ਐਕਸਟਰਾ ਵੂਲ ਲੈ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਵਾਧੂ ਉੱਨ ਦਾ ਜਿਹੜਾ ਟੋਟਾ ਹੈ ਉਹ ਲੈ ਲਿਆ ਤੇ ਇੱਥੇ ਆਪਾਂ ਇਹਨੂੰ ਲਗਾ ਲਾਂਗੇ ਤਾਂ ਕਿ ਸਾਨੂੰ ਮਤਲਬ ਬਾਰ-ਬਾਰ ਜਿਹੜੇ ਕੁੰਡੇ ਆ ਉਹਨਾਂ ਦੀ ਗਿਣਤੀ ਨਾ ਕਰਨੀ ਪਵੇ। ਇਸ ਤਰੀਕੇ ਦੇ ਨਾਲ ਇਹਨੂੰ ਵਿੱਚੋਂ ਦੀ ਲੰਘਾ ਕੇ ਇੱਥੇ ਆਪਾਂ ਇੱਕ ਗੰਢ ਮਾਰ ਦੇਣੀ ਆ। ਜਾਂ ਪਿੰਨਾਂ ਵੀ ਆਉਂਦੀਆਂ, ਉਹ ਵੀ ਤੁਸੀਂ ਲਗਾ ਸਕਦੇ। ਜੇ ਤੁਹਾਡੇ ਕੋਲ ਪਿੰਨਾਂ ਹੈਗੀਆਂ ਤੁਸੀਂ ਉਹ ਲਗਾ ਲਓ। ਇਸ ਤਰ੍ਹਾਂ ਆਪਾਂ ਧਾਗਾ ਬੰਨ੍ਹ ਕੇ ਵੀ ਆਪਣਾ ਜਿਹੜਾ ਵਾ ਕੰਮ ਚਲਾ ਸਕਦੇ ਹਾਂ। ਹੁਣ ਆਪਾਂ ਕੀ ਕਰਨਾ, ਵੇਖੋ, ਇਹ ਕੁੰਡਿਆਂ ਨੂੰ ਆਪਾਂ ਉਲਟਾ ਬਣਾਉਣਾ। ਜਿਹੜਾ ਵੀ ਤੁਸੀਂ ਬਾਰਡਰ ਬਣਾਉਣਾ ਉਹ ਬਣਾਉਣਾ ਤੁਸੀਂ, ਇਹਨਾਂ ਨੂੰ ਉਲਟੇ ਕੁੰਡੇ ਬਣਾਵਾਂਗੇ। 2, 3, 4, 5, 6, 7 ਤੇ 8। 8 ਕੁੰਡੇ ਹੁਣ ਆਪਾਂ ਬਣਾ ਲਏ ਆ। ਜਿਹੜਾ ਆ ਨੌਵਾਂ ਕੁੰਡਾ ਹੈ ਤੇ ਨਾਲ ਇੱਕ ਕੁੰਡਾ ਆਪਾਂ ਇਧਰੋਂ ਲੈ ਲੈਣਾ ਆ। ਵੇਖੋ, ਇਹ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਹੁਣ ਇੱਕ ਇਹ ਕੁੰਡਾ ਜਿਹੜਾ ਆਪਾਂ ਇਹਨੂੰ ਨਾਲ ਉਹਨਾਂ ਲੈਣਾ ਵਾ ਉਲਟਾ। ਹੁਣ ਆਪਾਂ ਸਿਲਾਈ ਜਿਹੜੀ ਇੱਥੋਂ ਹੀ ਆਪਣੀ ਘੁਮਾ ਲੈਣੀ ਆ। ਸਿਲਾਈ ਘੁਮਾ ਲਈ ਆ। ਹੁਣ ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇਹ ਵਾਲੇ 9 ਕੁੰਡੇ ਉਲਟੇ ਬਣਾਵਾਂਗੇ। 1, 2, 3, 4, 5, 6, 7, 8 ਤੇ 9। ਇਹਨੂੰ ਆਪਾਂ ਸਿੱਧਾ ਬਣਾ ਲਾਂਗੇ ਤਾਂ ਕਿ ਸਾਈਡ ਤੇ ਸਾਡੀ ਗੰਦਲ ਬਣ ਜੇ। ਹੁਣ ਇੱਥੋਂ ਫੇਰ ਆਪਾਂ ਸਿਲਾਈ ਘੁਮਾ ਲੈਣੀ ਆ। ਫਿਰ ਵੇਖੋ ਕੀ ਕਰਨਾ, 1, 2, 3, 4, 5, 6, 7, 8। 8 ਕੁੰਡੇ ਜਦੋਂ ਆਪਾਂ ਬਣਾ ਲਏ, ਉਸ ਤੋਂ ਬਾਅਦ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਅਗਲਾ ਕੁੰਡਾ ਆਪਾਂ ਫੇਰ ਇੱਕ ਉਲਟਾ ਬਣਾ ਲੈਣਾ। ਅਗਲਾ ਕੁੰਡਾ ਉਲਟਾ ਬਣਾਉਣ ਤੋਂ ਬਾਅਦ ਆਪਾਂ ਧਾਗੇ ਨੂੰ ਇਸ ਤਰ੍ਹਾਂ ਆਪਣੀਆਂ ਸਲਾਈਆਂ ਨੂੰ ਘੁਮਾ ਲੈਣਾ। ਫਿਰ ਆਹ ਕੁੰਡੇ ਨੂੰ ਸਲਿੱਪ ਕਰ ਲਿਆ, ਧਾਗਾ ਆਪਣੇ ਵਾਲੀ ਸਾਈਡ ਕਰਕੇ 9 ਕੁੰਡੇ ਉਲਟੇ, 1, 2, 3, 4, 5, 6, 7, 8 ਤੇ ਨੌਵਾਂ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਫਿਰ ਆਪਾਂ ਸਿਲਾਈ ਘੁਮਾਵਾਂਗੇ। ਇੱਕ ਕੁੰਡਾ ਸਲਿੱਪ ਕਰ ਲਿਆ, ਫਿਰ ਆਪਾਂ 8 ਕੁੰਡੇ ਬਣਾਵਾਂਗੇ। 2, 3, 4, 5, 6, 7, 8। 8 ਕੁੰਡੇ ਹੁਣ ਆਪਾਂ ਉਲਟੇ ਬਣਾ ਲਏ। ਹੁਣ ਫਿਰ ਇੱਕ ਆਹ ਕੁੰਡਾ ਲਵਾਂਗੇ, ਨੌਵਾਂ ਕੁੰਡਾ, ਤੇ ਨਾਲ ਇੱਕ ਇਧਰੋਂ ਕੁੰਡਾ ਲਵਾਂਗੇ। ਇਹਨਾਂ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਹੁਣ ਅਗਲਾ ਕੁੰਡਾ ਆਪਾਂ ਫੇਰ ਇਸ ਤਰ੍ਹਾਂ ਉਲਟਾ ਬਣਾ ਲੈਣਾ। ਹੁਣ ਸਾਡੇ ਚਾਰ ਕੁੰਡੇ ਘਟ ਗਏ ਨੇ। ਇਦਾਂ ਹੀ ਆਪਾਂ ਨੌ ਕੁੰਡੇ ਘਟਾਉਣੇ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਨੌ ਕੁੰਡੇ ਉਲਟੇ। 1, 2, 3, 4, 5, 6, 7, 8 ਤੇ ਨੌਵਾਂ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਹੁਣ ਫਿਰ ਇੱਥੋਂ ਸਿਲਾਈ ਘੁਮਾ ਲੈਣੀ ਆ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਅਲੱਗ ਤੋਂ ਕੁੰਡੇ ਚੁੱਕ ਕੇ ਮੋਢੇ ਜਿਹੜੇ ਉਹ ਨਹੀਂ ਬਣਾਉਣੇ ਪੈਣਗੇ। ਤੁਸੀਂ ਜੈਂਟਸ ਸਵੈਟਰ ਤੇ ਵੀ ਇਸ ਤਰੀਕੇ ਦੇ ਨਾਲ ਇੱਕ ਉਲਟਾ ਇੱਕ ਸਿੱਧੇ ਵਾਲਾ ਬਾਰਡਰ ਬਣਾ ਕੇ ਤੇ ਆਪਣਾ ਜਿਹੜਾ ਵਾ ਬਣਾ ਸਕਦੇ ਜੀ। ਬਹੁਤ ਹੀ ਵਧੀਆ ਤਰੀਕਾ, ਇਹਦੇ ਨਾਲ ਅਲੱਗ ਤੋਂ ਤੁਹਾਨੂੰ ਕੋਈ ਵੀ ਕੁੰਡੇ ਨਹੀਂ ਚੁੱਕਣੇ ਪੈਂਦੇ। ਗਲਾ ਵੀ ਆਪਾਂ ਇਸੇ ਤਰੀਕੇ ਦੇ ਨਾਲ ਬਣਾ ਲਾਂਗੇ। ਹੁਣ ਆ ਵੇਖੋ, 8 ਕੁੰਡੇ ਆਪਾਂ ਬਣਾ ਲਏ, 2, 4, 6 ਤੇ 8। ਹੁਣ ਇੱਕ ਆਹ ਕੁੰਡਾ ਲੈ ਲਿਆ, ਇੱਕ ਨਾਲ ਆਹ ਵਾਲਾ ਕੁੰਡਾ ਲੈ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਫਿਰ ਅਗਲਾ ਇੱਕ ਕੁੰਡਾ ਆਪਾਂ ਫਿਰ ਉਲਟਾ ਬਣਾ ਲਾਂਗੇ। ਫਿਰ ਇੱਥੋਂ ਆਪਾਂ ਫਿਰ ਸਿਲਾਈ ਜਿਹੜੀ ਆ ਘੁਮਾ ਲੈਣੀ ਆ। ਇੱਕ ਕੁੰਡਾ ਹੁਣ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਨੌ ਕੁੰਡੇ ਉਲਟੇ। 1, 2, 3, 4, 5, 6, 7, 8 ਤੇ ਨੌਵਾਂ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਇਹ ਸਿੱਧਾ ਕੁੰਡਾ ਆਪਾਂ ਇਸ ਲਈ ਬਣਾਉਂਦੇ ਆ ਕਿ ਇੱਧਰ ਸਾਈਡ ਤੇ ਸਾਡੀ ਗੰਦਲ ਬਣਦੀ ਜਾਵੇ। ਫਿਰ ਇੱਧਰ ਵਾਲੀ ਸਾਈਡ ਤੋਂ ਇਸੇ ਲਈ ਆਪਾਂ ਇਸ ਕੁੰਡੇ ਨੂੰ ਸਲਿੱਪ ਕਰ ਲੈਣਾ ਤਾਂ ਕਿ ਇੱਥੇ ਵੱਟ ਜਿਹੀ ਨਾ ਬਣੇ। 1, 2, 3, 4, 5, 6, 7, 8। 8 ਕੁੰਡੇ ਆਪਾਂ ਬਣਾ ਲਏ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਜਿਹੜੇ ਆਪਾਂ ਇਹ ਵਾਲੇ 9 ਕੁੰਡੇ ਐਕਸਟਰਾ ਪਾਏ ਆ, ਇਹ ਆਪਾਂ ਇੱਧਰੋਂ ਪਹਿਲਾਂ ਘਟਾ ਲੈਣੇ ਆ। ਇਹ ਘਟਾਉਣ ਤੋਂ ਬਾਅਦ ਫਿਰ ਸਾਡੀ ਇੱਕ ਮੋਢੇ ਦੀ ਸ਼ੇਪ ਬਣ ਜਾਏਗੀ। ਫਿਰ ਉਸ ਤੋਂ ਬਾਅਦ ਆਪਾਂ ਮੋਢੇ ਦੀ ਆਪਣੀ ਕਾਟ ਪਾਉਣੀ ਆ। ਜਿੰਨੀ ਵੀ ਮੋਢੇ ਦੀ ਤੁਸੀਂ ਕਾਟ ਪਾਉਂਦੇ ਹੋ, 4 3 2 1 ਜਾਂ 3 2 1 ਦੀ ਜਿੰਨੀ ਵੀ ਕਾਟ ਪਾਉਣੀ ਆ, ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਆਪਾਂ ਇੱਕ ਸ਼ੇਪ ਬਣਾ ਲੈਣੀ ਆ।
ਵੈਸੇ ਤੇ ਕਈ ਭੈਣਾਂ ਇਸ ਤਰ੍ਹਾਂ ਸਿੱਧਾ ਵੀ ਨਾਲ ਅਲੱਗ ਕੁੰਡੇ ਰੱਖ ਕੇ ਤੇ ਸਿੱਧਾ ਸਿੱਧਾ ਵੀ ਬਣਾ ਲੈਂਦੀਆਂ, ਪਰ ਉਹਦੇ ਨਾਲ ਬਿਲਕੁਲ ਵੀ ਕਾਟ ਨਹੀਂ ਪੈਂਦੀ ਤੇ ਉਹ ਸੋਹਣਾ ਨਹੀਂ ਲੱਗਦਾ। ਜੇ ਆਪਾਂ ਇਸ ਤਰੀਕੇ ਦੇ ਨਾਲ ਬਣਾਵਾਂਗੇ ਤੇ ਇਹ ਪ੍ਰੋਪਰ ਮੋਢੇ ਦੀ ਸਾਡੀ ਸ਼ੇਪ ਬਣੇਗੀ। ਹੁਣ ਫਿਰ 8 ਕੁੰਡੇ ਬਣਾਵਾਂਗੇ। 2, 3, 4, 5, 6, 7 ਤੇ 8। 8 ਕੁੰਡੇ ਆਪਾਂ ਬਣਾ ਲਏ। ਹੁਣ 2 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਉਲਟਾ। ਆ ਵੇਖੋ, ਜਿੱਥੇ ਆਪਾਂ ਨਿਸ਼ਾਨੀ ਲਾਈ ਸੀ, ਸਾਡੇ ਕੋਲੋਂ ਸਿਰਫ 2 ਕੁੰਡੇ ਹੁਣ ਬਚ ਗਏ ਨੇ। ਇੱਥੋਂ ਹੁਣ ਆਪਾਂ ਫੇਰ ਵਾਪਸ ਚਲੇ ਜਾਣਾ। ਇੱਧਰ ਵਾਲਾ ਬਾਕੀ ਸਾਰਾ ਜਿਹੜਾ ਮੋਢਾ ਉਹ ਆਪਾਂ ਬਾਅਦ ਵਿੱਚ ਬਣਾਵਾਂਗੇ। ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 9 ਕੁੰਡੇ ਉਲਟੇ ਬਣਾ ਲਾਂਗੇ। 9 ਦੀ ਜਗ੍ਹਾ ਤੇ ਤੁਸੀਂ ਇਹ 7 ਵੀ ਰੱਖ ਸਕਦੇ ਜੇ, 8 ਵੀ ਰੱਖ ਸਕਦੇ ਜੇ, ਇਹ ਤੁਹਾਡੀ ਆਪਣੀ ਚੋਇਸ ਆ। ਜੇ ਤੁਸੀਂ ਬਰੀਕ ਬਣਾਉਣਾ ਹੈ ਤੇ ਤੁਸੀਂ ਬਰੀਕ ਵੀ ਬਣਾ ਸਕਦੇ ਹੋ, ਚੌੜਾ ਘੱਟ ਬਾਰਡਰ ਬਣਾਉਣਾ, ਜਿਸ ਤਰ੍ਹਾਂ ਜਿਹੜਾ ਇੰਨਾ ਕੁ ਚੌੜਾ ਬਣ ਰਿਹਾ ਆ। ਤੇ ਮੈਂ ਬਾਅਦ ਵਿੱਚ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਡਬਲ ਕਰਾਂਗੀ ਕਿ ਬਿਲਕੁਲ ਰੈਡੀਮੇਡ ਵਰਗੀ ਲੁੱਕ ਜਿਹੜੀ ਬਣ ਜੇ ਜੈਕਟ ਦੀ। ਹਾਫ ਜੈਕਟ ਆਪਾਂ ਬਣਾ ਰਹੇ ਹਾਂ। ਹੁਣ ਫਿਰ ਵੇਖੋ, 1, 2, 3, 4 ਤੇ 5। ਉਹਨਾਂ ਨੂੰ ਨਾ ਤੁਸੀਂ ਜਦੋਂ ਵੀ ਗੰਢ ਮਾਰਨੀ ਆ ਤੇ ਇਸ ਤਰੀਕੇ ਦੇ ਨਾਲ ਅੱਗੇ ਅੱਗੇ ਨਾਲ ਲੈਂਦੇ ਜਾਣਾ ਹੈ ਤਾਂ ਕਿ ਬਾਹਰ ਜਿਹੜੀ ਆ ਇਹ ਬੁਰੀ ਨਾ ਲੱਗੇ। ਪਹਿਲਾਂ ਵੀ ਮੈਂ ਕਾਫੀ ਵਾਰ ਦੱਸਿਆ, ਜਦੋਂ ਵੀ ਤੁਸੀਂ ਆਪਣਾ ਧਾਗਾ ਜਿਹੜਾ ਨਾਲ ਨਵਾਂ ਜੋੜਨਾ ਹੈ ਤੇ ਇਸ ਤਰੀਕੇ ਦੇ ਨਾਲ ਆਪਾਂ ਨਾਲ ਨਾਲ ਇਹਨੂੰ ਕਰਦੇ ਜਾਣਾ। ਅੱਗੇ ਅੱਗੇ ਆਪਾਂ ਇਸ ਤਰ੍ਹਾਂ ਵਿੱਚ ਦਿੰਦੇ ਜਾਵਾਂਗੇ ਤੇ ਸਾਡਾ ਜਿਹੜਾ ਵਾ ਇਹ ਬਾਹਰ ਨਹੀਂ ਲਟਕੇਗਾ। ਇੱਕ ਕੁੰਡਾ ਇੱਥੋਂ ਆਪਾਂ ਉਲਟਾ ਬਣਾ ਲਿਆ। ਇੱਥੇ ਹੁਣ ਸਾਡੇ ਕੋਲ ਇੱਕ ਹੀ ਕੁੰਡਾ ਬਚਿਆ ਹੈ, ਇੱਕ ਸਿਲਾਈ ਹੋਰ ਬਣੇਗੀ ਸਾਡੀ। ਫਿਰ ਇਸ ਤੋਂ ਬਾਅਦ ਆਪਾਂ ਅਗਲੀ ਸਾਈਡ ਤੇ ਚੱਲ ਜਾਂਗੇ। ਹੁਣ ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਬਾਕੀ 9 ਕੁੰਡੇ ਉਲਟੇ ਬਣਾ ਲੈਣੇ। 9 ਕੁੰਡੇ ਉਲਟੇ ਬਣਾ ਲਾਂਗੇ। ਕਾਫੀ ਸਾਰੀਆਂ ਭੈਣਾਂ ਡਿਮਾਂਡ ਕਰਦੀਆਂ ਕਿ ਤੁਸੀਂ ਇਹ ਜਿਹੜਾ ਬਣਾਉਣਾ ਦੱਸੋ ਸਾਨੂੰ, ਇਸ ਤਰ੍ਹਾਂ ਕਾਟ ਪਾਉਣੀ ਨਹੀਂ ਆਉਂਦੀ ਤੇ ਇਹ ਤੁਸੀਂ ਕਾਟ ਜਿਹੜੀ ਆ ਪਾ ਕੇ ਦੱਸੋ। ਕਾਫੀ ਮੈਨੂੰ ਪਰਸਨਲੀ ਵੀ ਕਮੈਂਟ ਆਉਂਦੇ ਨੇ, ਮੈਸੇਜ ਆਉਂਦੇ ਨੇ ਕਿ ਇਹ ਵਾਲੀ ਕਾਟ ਜਿਹੜੀ ਪਾਉਣੀ ਦੱਸੋ ਕਿ ਨਾਲ ਹੀ ਆਪਾਂ ਮੋਢਾ ਬਣਾ ਸਕੀਏ। 3, 4, 5, 6, 7 ਤੇ 8। 8 ਕੁੰਡੇ ਬਣਾਉਣ ਤੋਂ ਬਾਅਦ ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਉਲਟਾ। ਇੱਥੋਂ ਤੱਕ ਹੁਣ ਸਾਡੇ ਬਣ ਗਏ ਆ। ਹੁਣ ਆਪਾਂ ਆਹ ਕੁੰਡੇ ਨੂੰ ਸਲਿੱਪ ਕਰ ਲਿਆ। ਇੱਥੇ ਨਾਲ ਨਾਲ ਵੇਖੋ, ਬਹੁਤ ਹੀ ਵਧੀਆ ਗੰਦਲ ਬਣ ਜਾਂਦੀ ਹੈ। ਕੋਈ ਵੀ ਮਤਲਬ ਇਹ ਨਹੀਂ ਹੁੰਦਾ ਕਿ ਇੱਥੇ ਤੁਹਾਨੂੰ ਕੋਈ ਗੰਢ ਜਿਹੀ ਵੱਜ ਜੇਗੀ ਜਾਂ ਨਜ਼ਰ ਆਏਗਾ ਬਿਲਕੁਲ ਵੀ। ਮੋਢੇ ਦਾ ਜਿਹੜਾ ਵਾ ਸ਼ੇਪ ਆ, ਪੂਰੀ ਸਹੀ ਬਣਦੀ ਇਹਦੇ ਨਾਲ। ਜਦੋਂ ਅੱਗੇ ਜਾ ਕੇ ਆਪਾਂ ਬਾਕੀ ਸਾਰੀ ਆਪਣੀ ਕਾਟ ਵੀ ਪਾ ਲੈਣੀ ਆ ਤੇ ਬਹੁਤ ਹੀ ਸੋਹਣਾ ਜਿਹੜਾ ਮੋਢਾ ਬਣ ਕੇ ਤਿਆਰ ਹੋ ਜਾਣਾ। ਕੋਈ ਕੁੰਡੇ ਚੁੱਕਣ ਦਾ ਝੰਜਟ ਨਹੀਂ ਆ, ਕੋਈ ਤੁਹਾਨੂੰ ਦੁਬਾਰਾ ਤੋਂ ਅਲੱਗ ਸਲਾਈਆਂ ਲਗਾਉਣ ਦਾ ਝੰਜਟ ਨਹੀਂ। ਨਾਲ ਨਾਲ ਹੀ ਤੁਹਾਡਾ ਮੋਢਾ ਬਣ ਜਾਣਾ ਹੈ ਤੇ ਨਾਲ ਨਾਲ ਹੀ ਤੁਹਾਡਾ ਸਵੈਟਰ ਦਾ ਜਿਹੜਾ ਉਹ ਸ਼ੋਲਡਰ ਬਣ ਜਾਏਗਾ। 2, 3, 4, 5, 6, 7, 8। 8 ਹੁਣ ਆਪਾਂ ਕੁੰਡੇ ਬਣਾ ਲਏ। ਹੁਣ ਆਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਹੁਣ ਇਹ ਜਿਹੜਾ ਆਪਾਂ ਧਾਗਾ ਲਾਇਆ ਸੀ, ਇਹਨੂੰ ਲਾਹ ਲੈਣਾ ਵਾ। ਹੁਣ ਆਪਾਂ ਕੀ ਕਰਨਾ ਹੈ? ਹੁਣ ਆਪਾਂ ਇੱਧਰ ਵਾਲੀ ਸਾਈਡ ਤੇ ਜਾਣਾ ਸਾਰਾ, ਤੇ ਜਿੰਨੇ ਵੀ ਤੁਸੀਂ ਕਾਟ ਪਾਉਣੀ ਆ, ਮੈਂ ਇੱਥੇ ਪਾਵਾਂਗੀ ਕਾਟ ਕਿਉਂਕਿ ਇਹ ਤਿੰਨ ਪਲਾਈ ਵਾਲੀ ਵੂਲ ਆ ਤੇ ਕੁੰਡੇ ਘੱਟ ਪਾਏ ਹੋਏ ਨੇ, 45 ਜੋੜ ਸਿਰਫ ਪਾਏ ਹੋਏ ਨੇ। ਤੇ ਇੱਥੇ ਆਪਾਂ ਕਾਟ ਪਾਉਣੀ ਆ 3, 2 ਤੇ 1 ਦੀ। ਹੁਣ ਇਹ 3, 2, 1 ਦੀ ਕਾਟ ਪਾਉਣ ਲਈ ਸਾਨੂੰ ਕਿੰਨੇ ਕੁੰਡੇ ਚਾਹੀਦੇ ਆ? 3, ਫਿਰ 2 ਤੇ ਫਿਰ 1। ਇੰਨੇ ਕੁੰਡੇ ਸਾਨੂੰ ਚਾਹੀਦੇ ਆ, 3, 2 ਤੇ 1, 6 ਕੁੰਡੇ ਚਾਹੀਦੇ। ਇੱਥੇ 6 ਕੁੰਡਿਆਂ ਤੋਂ ਅੱਗੇ ਫੇਰ ਆਪਾਂ ਇਸ ਤਰ੍ਹਾਂ ਧਾਗਾ ਆਪਣਾ ਲਾਹ ਲੈਣਾ ਵਾ। ਹੁਣ ਆਪਾਂ ਕੀ ਕਰਾਂਗੇ, ਇਹ ਕੁੰਡਾ ਇੱਥੇ ਆਪਾਂ ਫੇਰ ਘਟਾ ਦੇਣਾ। ਬਾਕੀ ਦੀ ਵੂਲ ਵੀ ਨਾਲ ਲੈ ਲੈਂਦੇ ਆ। ਇੱਥੇ ਇੱਕ ਕੁੰਡਾ ਆਪਾਂ ਘਟਾ ਦੇਣਾ ਇਸ ਤਰੀਕੇ ਦੇ ਨਾਲ। ਇੱਕ ਕੁੰਡਾ ਘਟਾਤਾ। ਹੁਣ ਆਪਾਂ ਸਿਲਾਈ ਜਿਹੜੀ ਅਗਲੀ ਸਾਈਡ ਲੈ ਜਾਵਾਂਗੇ ਆਪਣੀ। ਆਹ ਧਾਗਾ ਜਿਹੜਾ ਵਾ, ਇਹਨੂੰ ਆਪਾਂ ਇੱਥੇ ਪਾ ਲਾਂਗੇ ਇਸ ਤਰ੍ਹਾਂ, ਕਿਉਂਕਿ ਇਹ ਆਪਾਂ ਇੱਥੇ ਰੱਖਣਾ ਵਾ। ਇਹਦੇ ਨਾਲ ਸਾਨੂੰ ਸਮਝ ਲੱਗਣੀ ਹੈ ਕਿ ਆਪਾਂ ਕਿੰਨੇ ਕੁੰਡੇ ਜਿਹੜੇ ਆ ਉਹ ਘਟਾਉਣੇ ਆ। ਇੱਧਰ ਧਾਗੇ ਨੂੰ ਇਸ ਤਰ੍ਹਾਂ ਕਰ ਲਾਂਗੇ। ਫਿਰ ਆਪਾਂ ਇੱਧਰ ਵਾਲੀ ਸਾਈਡ ਪੂਰੀ ਸਿਲਾਈ ਜਿਹੜੀ ਆਪਣੀ ਬਣਾ ਲੈਣੀ ਆ। ਇਹ ਹੁਣ 6 ਸਲਾਈਆਂ ਦੇ ਵਿੱਚ ਸਾਡੇ ਇਹ ਮੋਢੇ ਦੀ ਜਿਹੜੀ ਕਾਟ ਆ, ਉਹ ਵੀ ਪੈ ਜਾਣੀ। ਇੱਕ ਇੱਕ ਕਰਕੇ ਹੀ ਆਪਾਂ ਕੁੰਡਾ ਘਟਾਉਣਾ ਹੈ, ਇਕੱਠੇ ਤਿੰਨ ਕੁੰਡੇ ਨਹੀਂ ਘਟਾਉਣੇ। ਤੇ ਇਹਦੇ ਨਾਲ ਇੱਕ ਇੱਕ ਕਰਕੇ ਘਟਾਉਣ ਦੇ ਨਾਲ ਬਹੁਤ ਹੀ ਵਧੀਆ ਜਿਹੜੀ ਆ ਸ਼ੇਪ ਆ ਬਣ ਜਾਣੀ ਸਾਡੇ ਮੋਢੇ ਦੀ।
ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਇਸ ਤਰ੍ਹਾਂ, ਮਤਲਬ ਜਦੋਂ ਅੱਗੇ ਹੋਰ ਕੁੰਡੇ ਘਟਦੇ ਜਾਣਗੇ ਤੇ ਇਹਨੇ ਆਪਣੇ ਆਪ ਹੀ ਗੁਲਾਈ ਦੇ ਵਿੱਚ ਆ ਜਾਣਾ, ਜਿਵੇਂ ਵੀ ਸਾਡੀ ਮੋਢੇ ਦੀ ਸ਼ੇਪ ਹੁੰਦੀ ਹੈ। ਹੁਣ ਆਪਾਂ ਇਹ ਉਲਟੀ ਸਿਲਾਈ ਪੂਰੀ ਬਣਾ ਲਈ ਆ। ਸਿੱਧੇ ਪਾਸੇ ਮੋਢਾ ਆਪਾਂ ਪਹਿਲਾਂ ਬਣਾਇਆ ਹੋਇਆ ਹੈ। ਸਿੱਧੇ ਪਾਸਿਓਂ ਵੀ ਆਪਾਂ ਇਹੀ 9 ਸਿਲਾਈਆਂ ਬਣਾਈਆਂ ਨੇ। ਹੁਣ ਨਾਲ ਨਾਲ ਹੀ ਘਟਾਵਾਂਗੇ ਤੇ ਨਾਲ ਨਾਲ ਹੀ ਸਾਰਾ ਮੋਢਾ ਬਣਾਵਾਂਗੇ। ਇੱਕ ਸਿਲਾਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਸ ਤੋਂ ਅੱਗੇ ਤੁਸੀਂ ਇਸੇ ਤਰੀਕੇ ਦੇ ਨਾਲ ਸਾਰਾ ਆਪਣਾ ਕਾਟ ਜਿਹੜੀ ਆ ਪਾ ਲੈਣੀ ਆ। ਤੇ ਮੈਂ ਪਾਉਣ ਤੋਂ ਬਾਅਦ ਤੁਹਾਨੂੰ ਦਿਖਾਉਣੀ, ਤੁਸੀਂ ਵੀ ਆਪਣੇ ਸਵੈਟਰ ਦੀ ਇਸੇ ਤਰੀਕੇ ਦੇ ਨਾਲ ਪਾ ਕੇ, ਪਹਿਲਾਂ ਤੁਸੀਂ ਥੋੜੇ ਕੁੰਡਿਆਂ ਤੇ ਵੀ ਇਸ ਤਰ੍ਹਾਂ ਪਾ ਕੇ ਦੇਖ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਪੂਰੇ ਪ੍ਰੋਜੈਕਟ ਤੇ ਹੀ ਬਣਾਉਣੀ ਆ। ਜਾਚ ਸਿੱਖਣ ਵਾਸਤੇ ਜਿਹੜੇ ਬਿਗਨਰ ਆ, ਉਹ ਇਸ ਤਰ੍ਹਾਂ ਥੋੜੇ ਥੋੜੇ ਕੁੰਡਿਆਂ ਤੇ ਪਾ ਕੇ ਤੇ ਜਾਚ ਸਿੱਖ ਸਕਦੇ ਆ। ਪੂਰੀ ਸਿਲਾਈ ਆਪਾਂ ਬਣਾ ਲਈ। ਉਧਰ ਵੀ ਸਾਈਡ ਤੋਂ ਮੈਂ ਤੁਹਾਨੂੰ ਦੱਸਤਾ ਆਪਾਂ ਕਿਵੇਂ ਘਟਾਉਣਾ ਹੈ। ਹੁਣ ਆਪਾਂ ਸਿੱਧੇ ਪਾਸਿਓਂ ਵੀ ਉਸੇ ਤਰ੍ਹਾਂ ਕੁੰਡੇ ਜਿਹੜੇ ਆ ਘਟਾਉਣੇ ਆ। ਇੱਕ ਕੁੰਡਾ ਪਹਿਲਾਂ ਆਪਾਂ ਘਟਾ ਲਿਆ ਸੀ ਜਦੋਂ ਮੈਂ ਇੱਧਰ ਸਾਈਡ ਨੂੰ ਗਈ ਸੀ। ਹੁਣ ਇਹ ਵੇਖੋ, ਇੱਥੇ ਵੀ ਧਾਗੇ ਦੀ ਨਿਸ਼ਾਨੀ ਲਾਈ ਹੋਈ ਆ। ਤੇ ਹੁਣ ਇੱਧਰਲੀ ਸਾਈਡ ਤੋਂ ਸਾਡੇ ਕੋਲੋਂ ਰਹਿ ਗਏ ਨੇ ਸਿਰਫ 5 ਕੁੰਡੇ। 5 ਕੁੰਡੇ ਆਪਾਂ ਘਟਾਵਾਂਗੇ ਇੱਕ ਇੱਕ ਕਰਕੇ, ਇਕੱਠੇ 5 ਨਹੀਂ ਘਟਾਉਣੇ, ਹਰ ਸਿਲਾਈ ਦੇ ਵਿੱਚ ਇੱਕ ਇੱਕ ਕੁੰਡਾ ਘਟਾਉਣਾ ਹੈ। ਹੁਣ ਉਧਰੋਂ ਆਪਾਂ ਇੱਕ ਕੁੰਡਾ ਘਟਾ ਲਿਆ ਸੀ, ਹੁਣ ਇਧਰੋਂ ਆਪਾਂ ਇੱਕ ਕੁੰਡਾ ਘਟਾਵਾਂਗੇ। ਇਹ ਸਾਰਾ ਆਪਾਂ ਐਂਡ ਤੱਕ ਇਹਨੂੰ ਬੁਣ ਲੈਣਾ ਵਾ। ਇਸ ਤਰੀਕੇ ਦੇ ਨਾਲ। ਹੁਣ ਆਪਾਂ ਆ ਗਏ ਹਾਂ ਸਿੱਧੇ ਪਾਸੇ। ਹੁਣ ਸਿੱਧੇ ਪਾਸੇ ਵੇਖੋ ਆਪਾਂ ਮੋਢਾ ਜਿਵੇਂ ਕਿਵੇਂ ਘਟਾਉਣਾ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤੇ 8 ਕੁੰਡੇ ਬਣਾਵਾਂਗੇ। 3, 4, 5, 6, 7 ਤੇ 8। 8 ਕੁੰਡੇ ਹੁਣ ਆਪਾਂ ਬਣਾ ਲਏ। ਹੁਣ ਧਾਗਾ ਬੈਕ ਸਾਈਡ ਤੇ ਕਰਾਂਗੇ ਤੇ ਇੱਥੇ ਇਹ ਕੁੰਡੇ ਨੂੰ ਆਪਾਂ ਇਸ ਤਰੀਕੇ ਦੇ ਨਾਲ 2 ਤੋਂ 1 ਕਰ ਦੇਣਾ। ਬਾਕੀ ਸਾਰੇ ਕੁੰਡੇ ਆਪਾਂ ਫੇਰ ਸਿੱਧੇ ਬਣਾ ਲੈਣੇ। ਹੁਣ ਫੇਰ ਆਪਾਂ ਉਧਰ ਵਾਲੀ ਸਾਈਡ ਜਾ ਕੇ ਘਟਾਉਣਾ ਹੈ ਕੁੰਡਾ। ਇੱਥੇ ਹੁਣ ਸਾਡੇ 2 ਕੁੰਡੇ ਘਟ ਗਏ, ਇੱਕ ਪਹਿਲਾਂ ਘਟਾਇਆ ਸੀ ਤੇ ਇੱਕ ਹੁਣ ਘਟਾ ਲਿਆ, 2 ਘਟ ਗਏ, 4 ਕੁੰਡੇ ਆਪਾਂ ਹੋਰ ਘਟਾਉਣੇ ਆ। ਤੇ ਇੱਥੇ ਵੀ ਆਪਾਂ ਇੱਕ ਜਿਹੜੀ ਹੈ ਨਿਸ਼ਾਨੀ ਲਾ ਲੈਣੀ ਉੱਨ ਦੇ ਨਾਲ।
ਇਹ ਵੇਖੋ, ਚਾਰ ਕੁੰਡਿਆਂ ਤੋਂ ਬਾਅਦ ਆਪਾਂ ਫਿਰ ਇੱਥੇ ਵੀ ਇੱਕ ਜਿਹੜੀ ਆ ਆਪਣੀ ਇਸ ਤਰ੍ਹਾਂ ਗੰਢ ਬੰਨ੍ਹ ਲਵਾਂਗੇ। ਇਸ ਤਰੀਕੇ ਦੇ ਨਾਲ ਗੰਢ ਬੰਨ੍ਹਣ ਤੋਂ ਬਾਅਦ ਇਸ ਸਿਲਾਈ ਦੇ ਵਿੱਚ ਆਪਾਂ ਇਹਨੂੰ ਪਾ ਲੈਣਾ ਵਾ ਤੇ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਆਪਾਂ ਇੱਥੇ ਇਹਨੂੰ ਨਾਲ ਨਾਲ ਬੁਣਦੇ ਜਾਣਾ ਹੈ ਤੇ ਨਾਲ ਨਾਲ ਆਹ ਧਾਗਾ ਜਿਹੜਾ ਆਪਾਂ ਅੱਗੇ ਪਿੱਛੇ ਕਰਦੇ ਜਾਣਾ ਵਾ। ਹੁਣ ਇੱਧਰ ਵਾਲੀ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਬੁਣ ਕੇ ਅਗਲੀ ਸਾਈਡ ਤੇ ਜਾ ਕੇ ਫੇਰ ਇੱਕ ਕੁੰਡਾ ਘਟਾਵਾਂਗੇ। ਇਸ ਤਰ੍ਹਾਂ ਨਾਲ ਨਾਲ ਹੀ ਸਾਡਾ ਮੋਢਾ ਬਣ ਜਾਣਾ ਤੇ ਨਾਲ ਨਾਲ ਹੀ ਕਾਟ ਪੈ ਜਾਣੀ ਹੈ। ਸ਼ੇਪ ਬਹੁਤ ਸੋਹਣੀ ਬਣਦੀ ਹੈ। ਮੈਂ ਪੂਰਾ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ, ਤੁਸੀਂ ਵੀ ਇਸੇ ਤਰ੍ਹਾਂ ਫਿਰ ਅੱਗੇ ਤੋਂ ਅੱਗੇ ਬਣਾਉਂਦੇ ਜਾਇਓ। ਇਹ ਵੇਖੋ, ਜਿਵੇਂ ਕਾਟ ਪਾਈ ਹੁੰਦੀ ਆਪਾਂ, ਉਸੇ ਤਰ੍ਹਾਂ ਦਾ ਇਹ ਬਣ ਗਿਆ ਆ। ਹੁਣ ਅੱਗੇ ਇੱਥੇ ਨਾਲ ਨਾਲ ਕਾਟ ਪੈਂਦੀ ਜਾਏਗੀ, ਨਾਲ ਨਾਲ ਇਹ ਸਿੱਧਾ ਸਿੱਧਾ ਬਣਦਾ ਜਾਏਗਾ। ਇਹ ਵੇਖੋ, ਸਾਰੀ ਕਾਟ ਹੁਣ ਮੈਂ ਪਾ ਲਈ ਆ। ਇਸ ਤਰੀਕੇ ਦੇ ਨਾਲ ਮੋਢੇ ਦੀ ਜਿਹੜੀ ਸ਼ੇਪ ਆ ਬਣ ਕੇ ਆਈ ਆ, ਬਹੁਤ ਹੀ ਸੋਹਣੀ ਲੱਗਦੀ ਮੋਢੇ ਦੀ ਸ਼ੇਪ ਬਣੀ ਹੋਈ। ਬਿਲਕੁਲ ਵੀ ਨਹੀਂ ਲੱਗਦਾ ਕਿ ਆਪਾਂ ਸਿੱਧਾ ਨਾਲ ਹੀ ਇਹ ਮੋਢਾ ਬਣਾਇਆ ਆ, ਬਹੁਤ ਹੀ ਪਿਆਰਾ ਬਣ ਕੇ ਆਏਗਾ। ਇਸ ਤਰੀਕੇ ਦੇ ਨਾਲ ਇੱਧਰਲੀ ਸਾਈਡ ਵੀ ਬਣ ਗਈ ਆ ਤੇ ਇੱਧਰਲੀ ਸਾਈਡ ਵੀ ਬਣ ਗਈ ਆ। ਤੇ ਹੁਣ ਆਪਾਂ ਕੀ ਕਰਨਾ ਆ, ਸਿੰਪਲ ਜਿਹੜੀ ਆ ਨਾਲ ਫੱਟੀ ਬਣਾਈ ਜਾਣੀ ਆ ਅੱਠ ਕੁੰਡਿਆਂ ਦੀ, ਉਲਟੇ ਉਲਟਿਆਂ ਦੀ, ਤੇ ਆਹ ਵਾਲਾ ਜਿਹੜਾ ਆਪਾਂ ਸਿੱਧਾ ਮੋਢਾ ਬਣਾ ਲੈਣਾ। ਜਿੰਨੀ ਵੀ ਆਪਾਂ ਲੈਂਥ ਬਣਾਉਣੀ ਆ, ਇਹ ਆਪਾਂ ਬਣਾ ਕੇ ਤੇ ਰੈਡੀ ਕਰ ਲੈਣਾ। ਤੇ ਇਸੇ ਤਰ੍ਹਾਂ ਆਪਾਂ ਅਗਲੇ ਮੋਢੇ ਦੀ ਕਾਟ ਵੀ ਪਾਵਾਂਗੇ। ਜਦੋਂ ਮੈਂ ਅਗਲੇ ਮੋਢੇ ਦੀ ਕਾਟ ਪਾਵਾਂਗੀ ਫਰੰਟ ਸਾਈਡ ਦੀ, ਉਦੋਂ ਵੀ ਮੈਂ ਕੋਸ਼ਿਸ਼ ਕਰਾਂਗੀ ਕਿ ਵੀਡੀਓ ਬਣਾਵਾਂ। ਨਾਲ ਨਾਲ ਇੱਧਰ ਵਾਲੀ ਸਾਈਡ ਆਪਾਂ ਗਲੇ ਦੀ ਵੀ ਸ਼ੇਪ ਦੀ ਕਾਟ ਦੀ ਵੀ ਨਾਲ ਹੀ ਵੀਡੀਓ ਬਣਾਵਾਂਗੇ। ਜੇ ਕਿਸੇ ਭੈਣ ਨੇ ਇਹ ਵਾਲੀ ਵੀਡੀਓ ਵੇਖਣੀ ਹੈ, ਤੁਸੀਂ ਜਾਣਨਾ ਚਾਹੁੰਦੇ ਹੋ ਕਿ ਮੋਢੇ ਦੀ ਕਾਟ ਜਿਹੜੀ ਤੇ ਨਾਲ ਗਲੇ ਦੀ ਕਾਟ ਕਿਵੇਂ ਪੈਣੀ ਹੈ, ਨਾਲ ਗਲੇ ਦੀ ਫੱਟੀ ਕਿਵੇਂ ਬਣਨੀ ਹੈ ਤੇ ਕਿਵੇਂ ਉਹ ਕਾਟ ਪੈਣੀ, ਕਿੰਨੇ ਕੁੰਡੇ ਘਟਾਉਣੇ ਆ, ਤੇ ਤੁਸੀਂ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਤੇ ਮੈਂ ਕੋਸ਼ਿਸ਼ ਕਰਾਂਗੀ ਜਲਦੀ ਤੋਂ ਜਲਦੀ ਫਰੰਟ ਸਾਈਡ ਦੀ ਜਿਹੜੀ ਆ ਕਾਟ ਉਹ ਵੀ ਤੁਹਾਡੇ ਲਈ ਲੈ ਕੇ ਆਵਾਂ। ਤੇ ਜਿਹੜੀਆਂ ਭੈਣਾਂ ਇਹ ਵਾਲੀ ਕਾਟ ਦੀ ਫਰਮਾਇਸ਼ ਕਰਦੀਆਂ ਸੀ, ਉਹਨਾਂ ਲਈ ਇਹ ਵੀਡੀਓ ਹੈ ਸਪੈਸ਼ਲ, ਵੇਖਿਓ ਜ਼ਰੂਰ। ਤੇ ਜੇਕਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਹੈ, ਤੁਹਾਡੇ ਕੰਮ ਦੀ ਵੀਡੀਓ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੀ ਵਧੀਆ ਜਿਹੀ ਵੀਡੀਓ ਲੈ ਕੇ ਨੈਕਸਟ ਵੀਡੀਓ ਵਿੱਚ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।